ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਇੱਕ ਯੋਧੇ, ਇੱਕ ਸੂਰਮੇ ਇਦਾਂ ਦੀ ਰੂਹ ਨਾਲ ਮਿਲਾਨੇ ਆ ਜਿਹੜੇ ਪਹਿਲੇ ਦਿਨ ਤੋਂ ਕਿਸਾਨੀ ਅੰਦੋਲਨ ਦੇ ਵਿੱਚ ਨਾਲ ਖੜੇ ਨੇ। ਸਾਡੇ ਸਤਿਕਾਰਯੋਗ ਬਲਕਾਰ ਸਿੰਘ ਜੀ, ਜਿਨ੍ਹਾਂ ਦਾ ਇਹ ਟਰੈਕਟਰ ਹੈ ਸਭ ਤੋਂ ਪਹਿਲਾਂ, ਜਿਹੜਾ ਕਿ ਜਮਾਂ ਹੀ ਟੁੱਟ ਗਿਆ ਸੀਗਾ, ਚਾਰੇ ਟਾਇਰ ਫੱਟੜ ਹੋ ਗਏ ਸੀ, ਗੋਲੀਆਂ ਮਾਰ ਦਿੱਤੀਆਂ ਗਈਆਂ ਸੀ, ਬੰਪਰ ਤੋੜ ਦਿੱਤਾ ਗਿਆ ਸੀ ਔਰ ਇਹਦੀ ਬੈਟਰੀ ਵੀ ਤੋੜ ਦਿੱਤੀ ਗਈ ਸੀ। ਔਰ ਮੈਂ ਉਸ ਦਿਨ ਇੱਥੇ ਮੌਜੂਦ ਸੀਗਾ, ਮੈਨੂੰ ਨਹੀਂ ਪਤਾ ਸੀਗਾ ਇਹ ਕਿਹਦਾ ਟਰੈਕਟਰ ਹੈ ਔਰ ਮੇਰੇ ਦਿਲੋਂ ਨਿਕਲਿਆ ਸੀਗਾ ਕਿ ਇੱਕ ਟਰੈਕਟਰ ਹੈ, ਬੜਾ ਪਿਆਰਾ ਹੁੰਦਾ ਕਿਸਾਨ ਨੂੰ, ਕਿ ਮੈਂ ਇਹਨੂੰ ਠੀਕ ਕਰਾਉਂਗਾ ਜ਼ਰੂਰ। ਔਰ ਜਦੋਂ ਵੀ ਟਰੈਕਟਰ ਠੀਕ ਹੋਇਆ, ਉਦੋਂ ਮੈਨੂੰ ਇਹ ਸੀਗਾ ਵੀ ਘਰ ਲੈ ਜਾਣਗੇ, ਪਰ ਇਹਨਾਂ ਦੀ ਮਹਾਨਤਾ ਦੇਖੋ, ਗ੍ਰੇਟਨੈਸ ਦੇਖੋ, ਪਹਿਲੇ ਦਿਨ ਹੀ ਟਰੈਕਟਰ ਠੀਕ ਹੋਇਆ, ਲੈ ਕੇ ਸਿੱਧਾ ਹੀ ਇੱਥੇ ਅੰਦੋਲਨ ਦੇ ਵਿੱਚ ਦੁਬਾਰੇ ਸੇਵਾ ਕਰ ਰਹੇ ਨੇ ਉਸ ਦਿਨ ਤੋਂ। ਔਰ ਨਾਲ ਪਾਣੀ ਦਾ ਟੈਂਕਰ ਹੈ, ਪਾਣੀ ਦਾ ਟੈਂਕਰ ਹੈ ਔਰ ਇੱਧਰ ਟੈਂਕਰ ਖੜਾ ਹੈ ਔਰ ਉਸ ਦਿਨ ਤੋਂ ਸੇਵਾ ਨਿਭਾ ਰਹੇ ਨੇ। ਕੀ ਕਹਿਣਾ ਚਾਹੋਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜੋ ਮੇਰੇ ਨਾਲ ਹਾਦਸਾ ਹੋਇਆ ਸੀ, ਉਹ ਸਾਰਿਆਂ ਨੂੰ ਪਤਾ ਹੀ ਹੈ। ਤੇ ਇਸ ਟਰੈਕਟਰ ਦੀ ਸਾਰੀ ਜੋ ਰਿਪੇਅਰ ਦਾ ਕੰਮ ਵੀ ਰੇਸ਼ਮ ਸਿੰਘ ਅਨਮੋਲ ਨੇ ਕਰਾਤਾ ਸੀ। ਤੇ ਸਾਨੂੰ ਸਾਡੇ ਘਰਦਿਆਂ ਨੇ ਕਿਹਾ ਵੀ ਟਰੈਕਟਰ ਠੀਕ ਕਰਾ ਕੇ ਘਰੇ ਨਹੀਂ ਆਉਣਾ ਹੈਗਾ, ਜਦੋਂ ਤੱਕ ਅੰਦੋਲਨ ਚੱਲਦਾ ਇਹ ਟਰੈਕਟਰ ਇੱਥੇ ਹੀ ਸੇਵਾ ਕਰੇਗਾ। ਇਹਦਾ ਮੂੰਹ ਹੁਣ ਵੀ ਦਿੱਲੀ ਵੱਲ ਨੂੰ ਹੈ। ਜੇ ਸਾਡੇ ਜਥੇਬੰਦੀਆਂ ਦਿੱਲੀ ਗਈਆਂ ਤਾਂ ਇਹ ਦਿੱਲੀ ਜਾਊਗਾ, ਜੇ ਇੱਥੇ ਬੈਠਣਾ ਪਿਆ ਇੱਥੇ ਬੈਠਾਂਗੇ। ਤੇ ਜਦ ਤੱਕ ਮੋਰਚਾ ਫਤਿਹ ਨਹੀਂ ਹੁੰਦਾ, ਅਸੀਂ ਸੰਗਤਾਂ ਦੀ ਇਸ ਤਰ੍ਹਾਂ ਹੀ ਪਾਣੀ ਨਾਲ ਸੇਵਾ ਕਰਦੇ ਰਹਾਂਗੇ। ਤੇ ਵਾਹਿਗੁਰੂ ਸਾਨੂੰ ਸਮਰੱਥਾ ਬਖਸ਼ੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੁਸੀਂ ਦੇਖ ਲਓ ਜੀ, ਇਹਨਾਂ ਦਾ ਜੋਸ਼, ਇਹਨਾਂ ਦਾ ਜਜ਼ਬਾ, ਇਹਨਾਂ ਦਾ ਜਨੂਨ ਹਜੇ ਵੀ ਬਰਕਰਾਰ ਹੈ। ਔਰ ਸਾਨੂੰ ਮਾਣ ਹੈ ਐਦਾਂ ਦੀਆਂ ਰੂਹਾਂ ਤੇ, ਐਦਾਂ ਦੇ ਯੋਧਿਆਂ ਤੇ, ਜਿਨ੍ਹਾਂ ਕਰਕੇ ਸਾਨੂੰ ਹਮੇਸ਼ਾ ਹੱਕ ਲਈ, ਸੱਚ ਲਈ, ਕਿਸਾਨੀ ਲਈ, ਇਨਸਾਨੀਅਤ ਲਈ ਲੜਨ ਦੇ ਲਈ ਤਾਕਤ ਮਿਲਦੀ ਹੈ। Thank you so much. ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਇੱਕ ਯੋਧੇ, ਇੱਕ ਸੂਰਮੇ ਇਦਾਂ ਦੀ ਰੂਹ ਨਾਲ ਮਿਲਾਨੇ ਆ ਜਿਹੜੇ ਪਹਿਲੇ ਦਿਨ ਤੋਂ ਕਿਸਾਨੀ ਅੰਦੋਲਨ ਦੇ ਵਿੱਚ ਨਾਲ ਖੜੇ ਨੇ। ਸਾਡੇ ਸਤਿਕਾਰਯੋਗ ਬਲਕਾਰ ਸਿੰਘ ਜੀ, ਜਿਨ੍ਹਾਂ ਦਾ ਇਹ ਟਰੈਕਟਰ ਹੈ ਸਭ ਤੋਂ ਪਹਿਲਾਂ, ਜਿਹੜਾ ਕਿ ਜਮਾਂ ਹੀ ਟੁੱਟ ਗਿਆ ਸੀਗਾ, ਚਾਰੇ ਟਾਇਰ ਫੱਟੜ ਹੋ ਗਏ ਸੀ, ਗੋਲੀਆਂ ਮਾਰ ਦਿੱਤੀਆਂ ਗਈਆਂ ਸੀ, ਬੰਪਰ ਤੋੜ ਦਿੱਤਾ ਗਿਆ ਸੀ ਔਰ ਇਹਦੀ ਬੈਟਰੀ ਵੀ ਤੋੜ ਦਿੱਤੀ ਗਈ ਸੀ। ਔਰ ਮੈਂ ਉਸ ਦਿਨ ਇੱਥੇ ਮੌਜੂਦ ਸੀਗਾ, ਮੈਨੂੰ ਨਹੀਂ ਪਤਾ ਸੀਗਾ ਇਹ ਕਿਹਦਾ ਟਰੈਕਟਰ ਹੈ ਔਰ ਮੇਰੇ ਦਿਲੋਂ ਨਿਕਲਿਆ ਸੀਗਾ ਕਿ ਇੱਕ ਟਰੈਕਟਰ ਹੈ, ਬੜਾ ਪਿਆਰਾ ਹੁੰਦਾ ਕਿਸਾਨ ਨੂੰ, ਕਿ ਮੈਂ ਇਹਨੂੰ ਠੀਕ ਕਰਾਉਂਗਾ ਜ਼ਰੂਰ। ਔਰ ਜਦੋਂ ਵੀ ਟਰੈਕਟਰ ਠੀਕ ਹੋਇਆ, ਉਦੋਂ ਮੈਨੂੰ ਇਹ ਸੀਗਾ ਵੀ ਘਰ ਲੈ ਜਾਣਗੇ, ਪਰ ਇਹਨਾਂ ਦੀ ਮਹਾਨਤਾ ਦੇਖੋ, ਗ੍ਰੇਟਨੈਸ ਦੇਖੋ, ਪਹਿਲੇ ਦਿਨ ਹੀ ਟਰੈਕਟਰ ਠੀਕ ਹੋਇਆ, ਲੈ ਕੇ ਸਿੱਧਾ ਹੀ ਇੱਥੇ ਅੰਦੋਲਨ ਦੇ ਵਿੱਚ ਦੁਬਾਰੇ ਸੇਵਾ ਕਰ ਰਹੇ ਨੇ ਉਸ ਦਿਨ ਤੋਂ। ਔਰ ਨਾਲ ਪਾਣੀ ਦਾ ਟੈਂਕਰ ਹੈ, ਪਾਣੀ ਦਾ ਟੈਂਕਰ ਹੈ ਔਰ ਇੱਧਰ ਟੈਂਕਰ ਖੜਾ ਹੈ ਔਰ ਉਸ ਦਿਨ ਤੋਂ ਸੇਵਾ ਨਿਭਾ ਰਹੇ ਨੇ। ਕੀ ਕਹਿਣਾ ਚਾਹੋਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜੋ ਮੇਰੇ ਨਾਲ ਹਾਦਸਾ ਹੋਇਆ ਸੀ, ਉਹ ਸਾਰਿਆਂ ਨੂੰ ਪਤਾ ਹੀ ਹੈ ਤੇ ਇਸ ਟਰੈਕਟਰ ਦੀ ਸਾਰੀ ਜੋ ਰਿਪੇਅਰ ਦਾ ਕੰਮ ਵੀਰ ਰੇਸ਼ਮ ਸਿੰਘ ਅਨਮੋਲ ਨੇ ਕਰਾਤਾ ਸੀ। ਤੇ ਸਾਨੂੰ ਸਾਡੇ ਘਰਦਿਆਂ ਨੇ ਕਿਹਾ ਵੀ ਟਰੈਕਟਰ ਠੀਕ ਕਰਾ ਕੇ ਘਰੇ ਨਹੀਂ ਆਉਣਾ ਹੈਗਾ, ਜਦੋਂ ਤੱਕ ਅੰਦੋਲਨ ਚੱਲਦਾ ਇਹ ਟਰੈਕਟਰ ਇੱਥੇ ਹੀ ਸੇਵਾ ਕਰੇਗਾ। ਇਹਦਾ ਮੂੰਹ ਹੁਣ ਵੀ ਦਿੱਲੀ ਵੱਲ ਨੂੰ ਹੈ। ਜੇ ਸਾਡੇ ਜਥੇਬੰਦੀਆਂ ਦਿੱਲੀ ਗਈਆਂ ਤਾਂ ਇਹ ਦਿੱਲੀ ਜਾਊਗਾ, ਜੇ ਇੱਥੇ ਬੈਠਣਾ ਪਿਆ ਇੱਥੇ ਬੈਠਾਂਗੇ। ਤੇ ਜਦ ਤੱਕ ਮੋਰਚਾ ਫਤਿਹ ਨਹੀਂ ਹੁੰਦਾ, ਅਸੀਂ ਸੰਗਤਾਂ ਦੀ ਇਸ ਤਰ੍ਹਾਂ ਹੀ ਪਾਣੀ ਨਾਲ ਸੇਵਾ ਕਰਦੇ ਰਹਾਂਗੇ ਤੇ ਵਾਹਿਗੁਰੂ ਸਾਨੂੰ ਸਮਰੱਥਾ ਬਖਸ਼ੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੁਸੀਂ ਦੇਖ ਲਓ ਜੀ, ਇਹਨਾਂ ਦਾ ਜੋਸ਼, ਇਹਨਾਂ ਦਾ ਜਜ਼ਬਾ, ਇਹਨਾਂ ਦਾ ਜਨੂਨ ਹਜੇ ਵੀ ਬਰਕਰਾਰ ਹੈ ਔਰ ਸਾਨੂੰ ਮਾਣ ਹੈ ਐਦਾਂ ਦੀਆਂ ਰੂਹਾਂ ਤੇ, ਐਦਾਂ ਦੇ ਯੋਧਿਆਂ ਤੇ, ਜਿਨ੍ਹਾਂ ਕਰਕੇ ਸਾਨੂੰ ਹਮੇਸ਼ਾ ਹੱਕ ਲਈ, ਸੱਚ ਲਈ, ਕਿਸਾਨੀ ਲਈ, ਇਨਸਾਨੀਅਤ ਲਈ ਲੜਨ ਦੇ ਲਈ ਤਾਕਤ ਮਿਲਦੀ ਹੈ। Thank you so much.